ਅੱਜ ਮੈਂ ਇੱਕ ਬੜਾ ਅਹਿਮ ਜਨਹਿਤ ਦਾ ਮਸਲਾ ਚੁੱਕਣ ਜਾ ਰਿਹਾ ਹਾਂ। ਇੱਕ ਘਟਨਾ ਜੋ ਆਸਟਰੇਲੀਆ 'ਚ ਹੋਈ, ਉਸ ਦੀ ਮੈਂ ਸਾਡੇ ਇੱਥੇ ਭਾਰਤ ਅਤੇ ਪੰਜਾਬ ਨਾਲ ਤੁਲਨਾ ਕਰਨੀ ਚਾਹੁੰਦਾ ਹਾਂ। ਇੱਕ ਆਸਟਰੇਲੀਆ ਦੇ ਵਸਨੀਕ ਜਸਨੀਤ ਸਿੰਘ ਨੇ ਮੇਰੇ ਨਾਲ ਇੱਕ ਮਹੱਤਵਪੂਰਨ ਜਾਣਕਾਰੀ ਸ਼ੇਅਰ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਆਸਟਰੇਲੀਆ ਦੇ ਸਪੀਕਰ ਬਰੋਨਵਿਨ ਬਿਸ਼ਪ ਨੂੰ ਲੋਕਾਂ ਦੇ ਦਬਾਅ ਨੇ ਮਜਬੂਰਨ 5000 ਡਾਲਰ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣੇ ਪਏ। ਇਹ ਇਸ ਕਰਕੇ ਕਿ ਉਹਨਾਂ ਨੇ 8 ਮਹੀਨੇ ਪਹਿਲੋਂ ਮੈਲਬਰਨ ਤੋਂ ਦੂਜੀ ਥਾਂ ਜਾਣ ਵਾਸਤੇ ਇੱਕ ਹੈਲੀਕਾਪਟਰ ਚਾਰਟਰ ਕੀਤਾ ਸੀ। ਉੱਥੋਂ ਦੇ ਐਮਪੀ ਨੇ ਕਿਹਾ ਕਿ ਇਹ 80 ਕਿਲੋਮੀਟਰ ਦਾ ਫਾਸਲਾ ਜਿਸ ਤੇ ਸਪੀਕਰ ਨੇ 5000 ਡਾਲਰ ਖਰਚੇ, ਉਹ ਟੈਕਸੀ ਰਾਹੀਂ ਸਿਰਫ 300 ਡਾਲਰ ਨਾਲ ਉਹ ਤੈਅ ਕੀਤਾ ਜਾ ਸਕਦਾ ਸੀ। ਉਸ ਐਮਪੀ ਨੇ ਇਹ ਵੀ ਕਿਹਾ ਕਿ ਇਹ ਲਿਬਰਲ ਪਾਰਟੀ ਦਾ ਫੰਕਸ਼ਨ ਸੀ, ਜਿਸ ਵਿੱਚ ਸਪੀਕਰ ਨੂੰ ਸਰਕਾਰੀ ਪੈਸੇ ਨਾਲ ਹੈਲੀਕਾਪਟਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਸੀ। ਪਹਿਲਾਂ ਤਾਂ ਸਪੀਕਰ ਨੇ ਕਿਹਾ ਕਿ ਉਹਨਾਂ ਦਾ ਇਹ ਦੌਰਾ ਰੂਲਾਂ ਦੇ ਮੁਤਾਬਕ ਹੈ, ਪਰ ਜਦੋਂ ਪਬਲਿਕ ਪ੍ਰੈਸ਼ਰ ਵਧਿਆ ਤਾਂ ਸਪੀਕਰ ਬਰੋਨਵਿਨ ਬਿਸ਼ਪ ਨੇ 5000 ਡਾਲਰ ਆਪਣੇ ਪੱਲਿਓਂ ਵਾਪਸ ਕਰਨ ਦਾ ਫੈਸਲਾ ਲਿਆ। ਮੈਂ ਇਹ ਵਾਕਿਆ ਇਸ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਇਸੇ ਤਰ੍ਹਾਂ ਦਾ ਲੋਕਾਂ ਵੱਲੋਂ ਦਬਾਅ, ਪ੍ਰੈਸ਼ਰ ਸਾਨੂੰ ਵੀ ਇੱਥੇ ਬਣਾਉਣਾ ਚਾਹੀਦਾ ਹੈ, ਤਾਂ ਕਿ ਪੰਜਾਬ ਦੇ ਸਿਆਸੀ ਲੀਡਰ ਆਪਣੀ ਪਾਵਰ ਦਾ ਦੁਰਉਪਯੋਗ ਨਾ ਕਰਨ। ਸਾਨੂੰ ਸਰਕਾਰਾਂ ਤੇ ਦਬਾਅ ਪਾਉਣਾ ਚਾਹੀਦਾ ਹੈ ਕਿ ਗਵਰਨਰ, ਮੁੱਖ ਮੰਤਰੀ, ਉਪ ਮੁੱਖ ਮੰਤਰੀ ਤੇ ਹੋਰ ਮੰਤਰੀਆਂ ਵੱਲੋਂ ਸਰਕਾਰੀ ਹਵਾਈ ਜਹਾਜ਼, ਹੈਲੀਕਾਪਟਰ ਦੀ ਵਰਤੋਂ ਹਰ ਮਹੀਨੇ ਲੋਕਾਂ ਨਾਲ ਸ਼ੇਅਰ ਕੀਤੀ ਜਾਏ। ਆਪਾਂ ਸਭ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਅਤੇ ਹੋਰ ਰਾਜਾਂ 'ਚ ਕਿਵੇਂ ਇਹ ਲੋਕ ਸਰਕਾਰੀ ਜਹਾਜ਼ਾਂ ਦਾ ਆਪਣੇ ਨਿੱਜੀ ਹਿੱਤਾਂ ਵਾਸਤੇ ਅਤੇ ਪਾਰਟੀ ਦੀ ਵਰਤੋਂ ਵਾਸਤੇ ਇਸਤੇਮਾਲ ਕਰਦੇ ਨੇ। ਕਿਉਂਕਿ ਆਮ ਆਦਮੀ ਪਾਰਟੀ ਆਪਣੇ ਆਪ ਨੂੰ ਇੱਕ ਵੱਖਰੀ ਪਾਰਟੀ ਦੱਸਦੀ ਹੈ, ਅਸੀਂ ਆਸ ਕਰਦੇ ਹਾਂ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਹੋ ਜਿਹੀ ਜਾਣਕਾਰੀ ਜਦੋਂ ਵੀ ਉਹ ਜਹਾਜ਼ ਵਰਤਣ, ਲੋਕਾਂ ਨਾਲ ਸਾਂਝੀ ਕਰਨ। ਹੌਲੀ-ਹੌਲੀ ਸਾਰੇ ਸਿਆਸੀ ਲੀਡਰ ਇਹ ਕਰਨ ਵਾਸਤੇ ਮਜਬੂਰ ਹੋ ਜਾਣਗੇ।